ਲੱਗੇ ਹੋਏ ਨੇ। ਸੋ ਉਹਨਾਂ ਦਾ ਪੋਤਰਾ ਹੀ ਪਹੁੰਚਿਆ ਸਰ, ਤੁਹਾਡੀਆਂ ਤਾਂ ਤਿੰਨ ਪੀੜ੍ਹੀਆਂ ਪਹੁੰਚ ਗਈਆਂ। ਸੋ ਸੰਧੂ ਸਰ ਦਾ ਬਹੁਤ ਬਹੁਤ ਧੰਨਵਾਦ। ਮੈਂ ਬੇਨਤੀ ਕਰਾਂਗਾ ਸਰਦਾਰ ਬੱਲਮ ਸਿੰਘ ਜੀ।
ਮਹਾਜਨ ਜੀ ਨੇ ਤੁਹਾਨੂੰ ਡਾਕਟਰ ਦੇ ਬਾਰੇ ਵਿੱਚ ਬਹੁਤ ਕੁਝ ਦੱਸਿਆ ਔਰ ਡੋਗਰਾ ਜੀ ਨੇ ਵੀ ਰੰਗ ਨੂੰ ਥੋੜ੍ਹਾ ਜਿਹਾ ਬਦਲਣ ਦੀ ਕੋਸ਼ਿਸ਼ ਕੀਤੀ ਹੈ। ਉਹਦੇ ਨਾਲ ਨਾਲ Alliance Club International, this is 1 to 6। ਬਹੁਤ ਹੀ ਉੱਘੀਆਂ ਸ਼ਖਸੀਅਤਾਂ ਬੈਠੀਆਂ ਹੈ, ਬਹੁਤ ਹੀ ਸਤਿਕਾਰਯੋਗ ਟੀਚਰ ਸਾਹਿਬਾਨ ਹੈ ਕਿ ਅਸੀਂ ਵੀ ਕਿਸੇ ਟਾਈਮ ਤੇ ਸਟੂਡੈਂਟ ਰਹੇ ਹਾਂ। ਹਰ ਉਹ ਬੱਚਾ ਜਿਹੜਾ ਜਨਮ ਲੈਂਦਾ ਮਾਂ-ਬਾਪ ਤੋਂ ਬਾਅਦ, ਜੇ ਉਹਨੂੰ ਸਿਹਤ ਮਿਲਦੀ ਹੈ, ਚੰਗੀ ਸਿੱਖਿਆ ਮਿਲਦੀ ਹੈ, ਤਾਂ ਉਹ ਸਕੂਲ ਤੋਂ ਹੀ ਮਿਲਦੀ ਹੈ। ਔਰ ਸਕੂਲ ਤੋਂ ਬਾਅਦ ਜੇ ਦੇਖਿਆ ਜਾਵੇ ਨਰਸਰੀ, ਪ੍ਰੀ ਨਰਸਰੀ, ਇਸ ਤਰ੍ਹਾਂ ਦਾ ਸਿਸਟਮ ਚੱਲ ਪਿਆ। ਪਰ ਫਿਰ ਵੀ ਜੇ ਆਪਾਂ ਗੱਲ ਕਰੀਏ ਤਾਂ ਟੀਚਰ ਦਾ ਰੋਲ ਜੇ ਜ਼ਿੰਦਗੀ ਦੇ ਵਿੱਚ ਹੈ, ਕਿਸੇ ਦੇ ਅੱਗੇ ਵਧਣ ਦੇ।
ਇਹ ਜਦੋਂ ਸਰ ਹੋਣੀ ਖਾਲਸਾ ਸਕੂਲ ਦੇ ਵਿੱਚ ਪੜ੍ਹਾਉਣ ਆਏ ਸੀ, ਉਦੋਂ ਅਸੀਂ ਗੁਰੂ ਜੀ ਦੇ ਚੇਲੇ ਸੀ, ਅਸੀਂ ਕਾਲਜ ਪੜ੍ਹਦੇ ਸੀ, ਉਦੋਂ ਸਰ ਹੋਣੀ ਇੱਥੇ ਪੜ੍ਹਾਉਣ ਆਏ ਸੀ। ਕਿਉਂਕਿ ਇਹਨਾਂ ਦੋਵਾਂ ਭਰਾਵਾਂ ਦੇ ਬਦੌਲਤ ਸਾਨੂੰ ਬਹੁਤ ਗਾਈਡੈਂਸ ਵੀ ਮਿਲੀ ਹੈ ਐਜ਼ ਅ ਬ੍ਰਦਰਲੀ ਟੀਚਰ ਦੇ ਤੌਰ ਤੇ ਵੀ। ਹੁਣ ਮੈਡਮ ਦਵਿੰਦਰ ਕੌਰ ਜੀ ਦੇ, ਇਹਨਾਂ ਦੀ ਅਗਵਾਈ ਦੇ ਵਿੱਚ ਮੈਂ ਵੀ ਇੱਕ ਸਾਲ ਪੜ੍ਹਾਇਆ BNL ਦੇ ਵਿੱਚ, ਤੇ ਮੈਨੂੰ ਵੀ ਇੰਨਾ ਕੁ ਅਹਿਸਾਸ ਹੈਗਾ ਕਿ ਜਿੰਨੇ ਕਿ ਤੁਸੀਂ ਟੀਚਰਸ ਬੈਠੇ ਹੋ, ਕਿ ਮਨ ਦੇ ਵਲਵਲੇ ਕੀ ਹੁੰਦੇ ਆ, ਜਿਵੇਂ ਸਰ ਹੋਣੀ ਬੋਲ।
ਪਰਿਆਸ ਕਲਾ ਮੰਚ ਦੇਖੋ, ਇਹ ਨਹੀਂ ਦੇਖਦੇ ਕਿ ਕਿਸੇ ਦਾ ਸਹਿਯੋਗ ਸਾਨੂੰ ਮਿਲੇਗਾ ਜਾਂ ਕੀ ਹੈ। ਬਾਕੀ ਅਸੀਂ ਸਾਰਿਆਂ ਨੂੰ welcome ਕਰਦੇ ਹਾਂ ਜੀ, ਜੇ ਕੋਈ ਸਹਿਯੋਗ ਦੇਣਾ ਚਾਹੁੰਦਾ ਹੈ ਉਹ ਆ ਸਕਦਾ ਹੈ। ਪਰ ਇਸ ਦੇ ਜਿਹੜੇ ਐਕਟਿਵ ਮੈਂਬਰ anandpursahib ਤੋਂ ਜਿੰਨੇ ਵੀ ਹੈ, ਬਹੁਤ ਹੀ ਆਪਣਾ ਸਹਿਯੋਗ ਦਿੰਦੇ ਆ, ਵੱਧ ਚੜ੍ਹ ਕੇ ਹਿੱਸਾ ਵੀ ਪਾਉਂਦੇ ਆ ਅਤੇ ਆਪਣਾ ਬਣਦਾ ਜਿਹੜਾ ਯੋਗਦਾਨ ਦਿੰਦੇ ਆ। ਸੋ ਇਸ ਦੇ ਅਧੀਨ ਆਪਾਂ ਇੱਕ ਟਾਰਗੇਟ ਲਿਆ ਸੀ 1 ਲੱਖ ਬੂਟਾ ਲਗਾਉਣ ਦਾ, ਤਾਂ ਜੋ ਜਿਹੜਾ ਇਸ ਵਾਤਾਵਰਨ ਨੂੰ ਬਚਾਇਆ ਜਾ ਸਕੇ। ਸੋ ਉਹਦੇ ਵਿੱਚ ਆਪਾਂ ਬਹੁਤ, ਮਤਲਬ ਜੇ ਕਹੀਏ ਤਾਂ ਸਕਸੈਸਫੁਲ ਹੋਏ ਹਾਂ ਕਾਫੀ। ਮੈਂ ਹੁਣ ਗਿਣਤੀ ਤਾਂ ਨਹੀਂ ਐਗਜ਼ੈਕਟਲੀ ਕਰ ਸਕਦਾ, ਦੱਸ ਸਕਦਾ, ਪਰੰਤੂ ਅਸੀਂ ਬਹੁਤ ਗਿਣਤੀ ਦੇ ਵਿੱਚ ਬੂਟੇ ਲਗਾਏ ਆ। ਚਾਹੇ ਉਹ ਕਿਸੇ ਪਿੰਡਾਂ ਦੇ ਵਿੱਚੋਂ ਸਰਪੰਚਾਂ ਨੇ ਸਾਨੂੰ ਸੱਦਾ ਦਿੱਤਾ, ਕਿਸੇ ਵਿੱਦਿਅਕ ਅਦਾਰੇ ਦੇ ਵਿੱਚ, ਕਿਸੇ ਜਨਤਕ ਜਗ੍ਹਾ 'ਤੇ ਲਗਾਉਣ ਦਾ ਮੌਕਾ ਮਿਲਿਆ। ਸੋ ਅਸੀਂ ਅਪੀਲ ਵੀ ਕੀਤੀ ਸੀ, ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਸੀ, ਅਗਰ ਤੁਹਾਨੂੰ ਫਲਦਾਰ, ਛਾਂਦਾਰ ਜਾਂ ਡੈਕੋਰੇਟਿਵ ਬੂਟੇ ਵੀ ਚਾਹੀਦੇ ਹਨ, ਤੁਸੀਂ ਸਾਨੂੰ ਉਸ ਦੀ ਡਿਮਾਂਡ ਕਰੋ, ਅਸੀਂ ਜਿੱਦਾਂ ਦੇ ਤੁਸੀਂ ਬੂਟੇ ਕਹੋਗੇ ਉੱਦਾਂ ਦੇ ਬੂਟੇ ਲੈ ਕੇ ਹਾਜ਼ਰ ਹੋਵਾਂਗੇ। ਸੋ ਬਹੁਤ ਹੀ ਲੋਕਾਂ ਦਾ ਹੁੰਗਾਰਾ ਮਿਲਿਆ, ਉਹਨਾਂ ਨੇ ਆਪਣੀ ਡਿਮਾਂਡਾਂ ਰੱਖੀਆਂ। ਤੇ ਅਸੀਂ ਉਹ ਜਿਹੜੇ ਦਰਖਤ ਸੀਗੇ, ਕੁਛ ਦਰਖਤ ਅਸੀਂ ਕੋਲੋਂ ਮੁੱਲ ਖਰੀਦ ਕੇ ਵੀ ਉਹ ਲਗਾਏ ਆ। ਉਸ ਤੋਂ ਇਲਾਵਾ ਸਰ, ਨਵੀਆਂ ਜੰਮੀਆਂ ਬੱਚਿਆਂ ਦੀ ਲੋਹੜੀ ਜਿਹੜੀ ਕਿ ਹਰ ਸਾਲ ਪਾਈ ਜਾਂਦੀ ਹੈ, ਕੋਸ਼ਿਸ਼ ਕਰਦੇ ਹਾਂ ਕਿ 11 ਜਾਂ 21 ਨਵੀਆਂ ਜੰਮੀਆਂ ਬੱਚਿਆਂ ਦੀ ਲੋਹੜੀ ਜਿਹੜੀ ਆ ਉਹ ਪਾਈ ਜਾਵੇ, ਉਹਨੂੰ ਸਨਮਾਨਿਤ ਕੀਤਾ ਜਾਵੇ।
ਸੋ ਇਸ ਤੋਂ ਇਲਾਵਾ ਮਾਂ ਦਿਵਸ, ਤੇ ਮਾਂ ਦਿਵਸ ਤੇ ਵੀ ਆਪਾਂ ਸਪੈਸ਼ਲੀ ਜਿਹੜਾ ਇਹ ਇੱਕ ਉਹਦੇ ਤਹਿਤ, ਮੁਹਿੰਮ ਦੇ ਤਹਿਤ ਅਸੀਂ ਕੋਈ ਸਕੂਲ ਜਾਂ ਇੱਕ ਸੰਸਥਾ ਦੇਖਦੇ ਹਾਂ ਜਿੱਥੇ ਜਾ ਕੇ ਉਹ ਸੈਲੀਬ੍ਰੇਟ ਕੀਤਾ ਜਾਵੇ ਅਤੇ ਜੇ ਜਿਹੜਾ ਇਹ ਕਲਾ ਦੇ ਖੇਤਰ ਦੇ ਵਿੱਚ ਹੋਰ ਅਲੱਗ ਵੱਖ-ਵੱਖ ਖੇਤਰਾਂ ਦੇ ਵਿੱਚ ਜੋ ਬਣਦਾ ਯੋਗਦਾਨ ਹੈ, ਉਹ ਸਮੇਂ-ਸਮੇਂ ਤੇ ਪਾਉਂਦੇ ਰਹਿੰਦੇ ਹਾਂ।
ਸਰ ਜੀ, ਅੱਜ ਦਾ ਪ੍ਰੋਗਰਾਮ ਤੁਹਾਡੇ ਵੱਲੋਂ ਸਿਰਜਿਆ ਗਿਆ, ਮਿੱਥਿਆ ਗਿਆ, ਇਹਦੇ ਲਈ ਮੈਂ ਚਾਹੁੰਦੀ ਹਾਂ ਕਿ ਅਸੀਂ ਸਾਰਾ ਹੀ ਅਧਿਆਪਕ ਵਰਗ ਤੁਹਾਡਾ ਸ਼ੁਕਰਾਨਾ ਕਰਦਾ ਹੈ ਕਿ ਇੱਕ ਅਧਿਆਪਕ ਨੂੰ ਮਾਣ ਤਾਂ ਉਦੋਂ ਮਿਲਦਾ ਹੈ ਜਦੋਂ ਉਹਦਾ ਪੜ੍ਹਾਇਆ ਉਹ ਬੱਚਾ ਅੱਗੇ ਵੱਧਦਾ ਹੈ, ਪਰ ਪਰਿਆਸ ਕਲਾ ਮੰਚ anandpursahib ਵਿੱਚ ਆਪਣੀ ਇੱਕ ਅਲੱਗ ਪਹਿਚਾਣ ਬਣਾਉਂਦੇ ਹੋਏ ਹਰ ਸਾਲ ਬਹੁਤ ਵਧੀਆ ਕੰਮ ਕਰਦਾ ਹੈ, ਚਾਹੇ ਉਹ ਸਮਾਜ ਸੁਧਾਰ ਦਾ ਕੰਮ ਹੋਵੇ, ਚਾਹੇ ਉਹ ਬੂਟੇ ਲਗਾਉਣ ਦਾ ਕੰਮ ਹੋਵੇ, ਚਾਹੇ ਗਰੀਬ ਕੁੜੀਆਂ ਦੇ ਵਿਆਹਾਂ ਦੀ ਗੱਲ ਹੋਵੇ। ਔਰ ਅੱਜ ਪਰਿਆਸ ਕਲਾ ਮੰਚ ਵੱਲੋਂ ਸਾਨੂੰ ਇੰਨਾ ਮਾਣ ਬਖਸ਼ਿਆ ਗਿਆ, ਉਹਦੇ ਲਈ ਬਹੁਤ ਬਹੁਤ ਧੰਨਵਾਦ। ਔਰ ਇਹ ਉਪਰਾਲੇ ਮੈਂ ਕਹਿੰਦੀ ਹਾਂ ਕਿ ਹਰ ਸਾਲ ਹਰ ਅਲੱਗ-ਅਲੱਗ ਅਧਿਆਪਕਾਂ ਨਾਲ ਹੋਣੇ ਚਾਹੀਦੇ ਕਿ ਉਹਨਾਂ ਦਾ ਜਿਹੜਾ ਹੈ ਮਾਣ ਹੋਰ ਜ਼ਿਆਦਾ ਵਧਾਇਆ ਜਾਵੇ। ਤੇ ਸਰਦਾਰ ਨਿਰੰਜਨ ਸਿੰਘ ਜੀ ਦੀ ਜੇ ਗੱਲ ਕਰਾਂ ਤਾਂ ਉਹ ਇੱਕ ਬੋਹੜ ਹੈ ਸਾਡੇ ਸਾਰਿਆਂ ਲਈ, ਇੱਕ ਅਜਿਹੇ ਅਧਿਆਪਕ ਜਿਨ੍ਹਾਂ ਦੀ ਛਤਰ ਛਾਇਆ 'ਚ ਅਸੀਂ ਸਾਰੇ ਪੜ੍ਹੇ ਹਾਂ, ਸਾਰੇ ਹੀ ਉਹਨਾਂ ਦੇ ਕਰ ਕਮਲਾਂ ਤੇ ਚੱਲਦੇ ਹੋਏ ਸਮਾਜ ਵਿੱਚ ਅੱਛਾ ਨਾਮ ਕਮਾ ਰਹੇ ਹਾਂ।
ਸੀਗਾ ਅਧਿਆਪਕਾਂ ਦਾ ਸਨਮਾਨ ਕਰਨ ਦਾ, ਪਰ 5 ਸਤੰਬਰ ਹੁੰਦੀ ਹੈ। ਐਕਚੁਅਲੀ 5 ਸਤੰਬਰ ਨੂੰ ਹੜ੍ਹ ਕਰਕੇ ਪੰਜਾਬ ਵਿੱਚ ਸਥਿਤੀ ਖਰਾਬ ਸੀ, ਇਸ ਕਰਕੇ ਪੋਸਟਪੋਨ ਕੀਤਾ ਗਿਆ ਤੇ ਜਿਸ ਕਰਕੇ ਅੱਜ ਪ੍ਰੋਗਰਾਮ ਰੱਖਿਆ। ਅੱਜ ਜਿੰਨੇ ਟੀਚਰ ਆਏ ਤੇ ਔਰ ਨਾਲ ਬੰਦੇ ਆਏ ਤੇ ਸਾਰਾ ਸਨਮਾਨ ਕੀਤਾ ਗਿਆ ਔਰ ਸਨਮਾਨ ਦਿੱਤਾ ਗਿਆ। ਤੇ ਬਾਕੀ ਅੱਜ ਅੱਠਵਾਂ ਪ੍ਰੋਗਰਾਮ ਸੀ।
ਸਤਿ ਸ਼੍ਰੀ ਅਕਾਲ, ਆਦਾਬ, ਸਲਾਮ, ਨਮਸਕਾਰ ਦੋਸਤੋ। ਅੱਜ ਪਰਿਆਸ ਕਲਾ ਮੰਚ ਦੇ ਪ੍ਰਧਾਨ ਪ੍ਰਿੰਸੀਪਲ ਨਿਰੰਜਨ ਸਿੰਘ ਦੀ ਅਗਵਾਈ ਵਿੱਚ anandpursahib ਦੇ ਇਲਾਕੇ ਦੇ ਜਿਹੜਾ ਵਧੀਆ ਕੰਮ ਕਰ ਰਹੇ ਸੀ ਟੀਚਰ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਔਰ ਪਰਿਆਸ ਕਲਾ ਮੰਚ ਨੇ ਸਮੇਂ-ਸਮੇਂ ਤੇ ਜਿਹੜੇ ਸਮਾਜ ਵਿੱਚ ਸਮਾਜ ਸੁਧਾਰਕ ਕੰਮ ਹੈ ਜਿਹੜੇ ਉਹ ਕੀਤੇ ਆ, ਜਿਵੇਂ ਕਿ ਗਰੀਬ ਕੁੜੀਆਂ ਦੇ ਵਿਆਹ ਵਿੱਚ ਯੋਗਦਾਨ ਦੇਣਾ, ਔਰ ਖਾਸ ਕਰ ਪ੍ਰਿੰਸੀਪਲ ਨਿਰੰਜਨ ਸਿੰਘ ਰਾਣਾ ਜੀ ਦੀ ਇੱਕ ਸੋਚ ਰਹੀ ਹੈ ਕਿ ਕੋਈ ਵੀ ਬੱਚਾ ਬਿਨਾਂ ਵਿੱਦਿਆ ਤੇ ਨਾ ਹੋ ਸਕੇ ਔਰ ਕੋਈ ਵੀ ਬੱਚਾ ਇਹ ਕਰਕੇ ਨਾ ਰਹਿ ਸਕੇ ਵੀ ਸਾਡੇ ਕੋਲ ਭਾਈ ਪੈਸੇ ਨਹੀਂ ਹੈ ਪਰ ਅਸੀਂ ਪੜ੍ਹਨਾ ਚਾਹੁੰਦੇ ਆ, ਕਿਉਂਕਿ ਪ੍ਰਿੰਸੀਪਲ ਨਿਰੰਜਨ ਸਿੰਘ ਰਾਣਾ ਜੀ ਦੀ ਇੱਕ ਸੋਚ ਹੈ ਜਿਹੜੀ ਕਿ ਹਰ ਘਰ 'ਚ ਵਿੱਦਿਆ ਹੋਣੀ ਚਾਹੀਦੀ, ਹਰ ਘਰ 'ਚ ਪੜ੍ਹਿਆ ਲਿਖੇ ਬੱਚੇ ਹੋਣੇ ਚਾਹੀਦੇ। ਔਰ ਅਸੀਂ ਧੰਨਵਾਦ ਕਰਦੇ ਹਾਂ ਪ੍ਰਿੰਸੀਪਲ ਸਾਹਿਬ ਦਾ ਜਿਨ੍ਹਾਂ ਨੇ ਐਸੀ ਸੋਚ ਰੱਖੀ। ਔਰ ਅੱਜ ਵੀ ਜਿਹੜਾ ਪਰਿਆਸ ਕਲਾ ਮੰਚ ਹੈ ਉਹਨਾਂ ਦੀ ਅਗਵਾਈ ਵਿੱਚ ਬੁਲੰਦੀਆਂ ਛੂਹ ਰਿਹਾ ਏ। ਸੋ ਸਾਰਿਆਂ ਦਾ ਹੀ ਮੈਂ, ਜਿੰਨੇ ਵੀ ਟੀਚਰ ਸਾਹਿਬਾਨ ਪਹੁੰਚੇ, ਜਿੰਨੇ ਵੀ ਹੋਰ ਮੈਂਬਰ ਸਾਹਿਬਾਨ ਪਹੁੰਚੇ, ਮੈਂ ਉਹਨਾਂ ਦਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਜੀ। ਧੰਨਵਾਦ।
ਅੱਜ ਦਾ ਪ੍ਰੋਗਰਾਮ ਜੋ ਪਰਿਆਸ ਕਲਾ ਮੰਚ ਅਨੰਦਪੁਰ ਸਾਹਿਬ ਵੱਲੋਂ ਕਰਵਾਇਆ ਗਿਆ ਸੀ, ਬਹੁਤ ਵਧੀਆ ਪ੍ਰੋਗਰਾਮ ਸੀ, ਜਿਸ ਵਿੱਚ ਸਾਰੇ ਅਧਿਆਪਕ ਸਾਹਿਬਾਨ ਨੂੰ ਬੁਲਾਇਆ ਗਿਆ ਔਰ ਅਧਿਆਪਕ ਦਿਵਸ ਦੇ ਸਬੰਧ ਵਿੱਚ ਇਹ ਪ੍ਰੋਗਰਾਮ ਕਰਵਾਇਆ ਗਿਆ ਸੀ ਤੇ ਜਿਸ ਵਿੱਚ ਇਸ ਕਲਾ ਮੰਚ ਨੇ ਜਿੰਨੇ ਵੀ ਰਿਪਿਊਟਡ ਆਰਗੇਨਾਈਜੇਸ਼ਨਸ ਹੈ, ਉਹਨਾਂ ਦੇ ਮੈਂਬਰਸ ਨੂੰ ਵੀ ਬੁਲਾਇਆ ਔਰ ਸਭ ਨੂੰ ਬਹੁਤ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਟਰੀਟ ਕੀਤਾ। ਬਹੁਤ ਵਧੀਆ, ਇਹਨਾਂ ਦਾ ਮੰਚ ਦਾ ਧੰਨਵਾਦ ਕਰਦੇ ਹਾਂ ਜੀ।